Welcome to my channel. ਜਿੱਦਾਂ ਹੀ ਗਰਮੀਆਂ ਸ਼ੁਰੂ ਹੁੰਦੀਆਂ ਆ ਤੇ ਸਾਡਾ ਮਨ ਕੁਛ ਠੰਡਾ ਪੀਣ ਲਈ ਕਰਦਾ ਆ, ਜਿਹੜਾ ਤਸੀਰ ਵਿੱਚ ਵੀ ਠੰਡਾ ਹੋਵੇ, ਸਾਨੂੰ ਠੰਡਕ ਦੇਵੇ ਔਰ ਸਿਹਤ ਲਈ ਵੀ ਵਧੀਆ ਹੋਵੇ। ਅੱਜ ਕੱਲ੍ਹ ਅੰਬੀਆਂ ਦਾ ਬਹੁਤ ਸੀਜ਼ਨ ਆ ਰਿਹਾ ਹੈ ਤੇ ਅੱਜ ਅਸੀਂ ਆਮ ਪੰਨਾ ਬਣਾ ਰਹੇ ਹਾਂ ਤਾਂ ਕਿ ਤੁਹਾਨੂੰ ਗਰਮੀਆਂ ਦੇ ਵਿੱਚ ਲੂ ਤੋਂ ਵੀ ਬਚਾਇਆ ਜਾ ਸਕੇ ਤੇ ਅੰਦਰ ਠੰਡਕ ਬਣੀ ਰਵੇ। ਬਾਡੀ ਜਿਹੜੀ ਆ ਠੰਡੀ ਰਹਿਣੀ ਬਹੁਤ ਜ਼ਰੂਰੀ ਆ, ਕਿਉਂਕਿ ਬਾਹਰ ਜ਼ਿਆਦਾ ਗਰਮੀ ਹੁੰਦੀ ਆ ਤੇ ਆਪਣੇ ਆਪ ਨੂੰ ਬਚਾ ਕੇ ਗਰਮੀਆਂ ਦੇ ਵਿੱਚ ਸਾਨੂੰ ਚੱਲਣਾ ਚਾਹੀਦਾ ਆ। ਤੇ ਆਓ ਦੇਖੀਏ ਫਿਰ। ਹਾਂਜੀ, ਮੈਂ ਕੱਚੀਆਂ ਅੰਬੀਆਂ ਲਈਆਂ ਆ, ਧੋ ਕੇ ਲੈ ਲਈਆਂ ਆ, ਕਿਉਂਕਿ ਅੱਜ ਕੱਲ੍ਹ ਜਿਹੜੀਆਂ ਆ ਕੱਚੀਆਂ ਅੰਬੀਆਂ ਜਿਹੜੀਆਂ ਆ, ਉਹਦਾ ਸੀਜ਼ਨ ਚੱਲ ਰਿਹਾ ਆ ਤੇ ਮੈਂ ਇਹਨਾਂ ਦਾ ਆਮ ਪੰਨਾ ਜਿਹੜਾ ਆ ਬਣਾ ਰਹੀ ਆ। ਸਭ ਤੋਂ ਪਹਿਲਾਂ ਅਸੀਂ ਜਿਹੜੀਆਂ ਅੰਬੀਆਂ ਆ, ਉਹਨਾਂ ਨੂੰ ਛਿੱਲ ਕੇ ਤਿਆਰ ਕਰ ਲਈਏ। ਸਭ ਤੋਂ ਪਹਿਲਾਂ ਦੇਖਣਾ ਕਿ ਆਹ ਵਾਲੀ ਚੀਜ਼ ਜਿਹੜੀ ਇਹਦੀ ਉਤਾਰਨੀ ਆ ਅਸੀਂ। ਇਹ ਉਤਾਰ ਕੇ ਆਪਾਂ ਇਹਨਾਂ ਨੂੰ ਛਿੱਲ ਕੇ ਤਿਆਰ ਕਰ ਲੈਣਾ ਹੈ। ਇਸ ਤਰੀਕੇ ਅਸੀਂ ਸਾਰੀਆਂ ਜਿਹੜੀਆਂ ਕੱਚੀਆਂ ਅੰਬੀਆਂ, ਉਹਨਾਂ ਨੂੰ ਛਿੱਲ ਉਤਾਰ ਕੇ ਤਿਆਰ ਕਰ ਲਵਾਂਗੇ। ਜੀ, ਥੋੜ੍ਹੀਆਂ ਜਿਹੀਆਂ ਅਸੀਂ ਪੁਦੀਨੇ ਦੀਆਂ ਪੱਤੀਆਂ ਧੋ ਕੇ ਲੈ ਲਈਆਂ ਆ। ਇੱਧਰ ਮੈਂ ਜੀਰਾ ਰੋਸਟ ਕਰਕੇ ਉਹਦਾ ਪਾਊਡਰ ਬਣਾ ਲਿਆ ਸੀ। ਥੋੜ੍ਹਾ ਜਿਹਾ ਨਿੰਬੂ ਰਸ ਲਿਆ, ਦੋ ਨਿੰਬੂਆਂ ਦਾ ਰਸ ਲੈ ਲਿਆ ਮੈਂ ਇੱਥੇ, ਕਾਲਾ ਨਮਕ ਲਿਆ, ਬਾਕੀ ਨਾਲ ਨਾਲ ਤੁਹਾਨੂੰ ਦੱਸਦੇ ਹਾਂ। ਹਾਂਜੀ, ਇਸ ਤਰੀਕੇ ਦੇ ਨਾਲ ਆਪਾਂ ਇਹਦੀ ਗਿਟਕ ਅਲੱਗ ਕਰ ਦੇਣੀ ਆ, ਕੱਟ ਕੇ ਅਲੱਗ ਕਰਕੇ ਰੱਖ ਲੈਣਾ ਆਪਾਂ ਸਾਰੀਆਂ ਅੰਬੀਆਂ ਨੂੰ। ਅਗਰ ਤੁਹਾਡੇ ਕੋਲ ਵੱਡੇ ਵਾਲੇ ਕੱਚੇ ਅੰਬ ਹੈਗੇ ਆ, ਤੁਸੀਂ ਉਹਦੇ ਨਾਲ ਵੀ ਜਿਹੜਾ ਆਮ ਪੰਨਾ ਆ ਬਹੁਤ ਵਧੀਆ ਤਿਆਰ ਕਰ ਸਕਦੇ ਆ। ਇਹ ਸਾਨੂੰ ਗਰਮੀਆਂ ਦੇ ਵਿੱਚ ਲੂ ਤੋਂ ਵੀ ਬਚਾਉਂਦਾ ਆ ਤੇ ਸਾਡੀ ਸਿਹਤ ਲਈ ਵਧੀਆ ਹੁੰਦਾ ਆ। ਸੀਜ਼ਨਲ ਕੋਈ ਵੀ ਚੀਜ਼ ਹੋਵੇ, ਸਾਨੂੰ ਜ਼ਰੂਰ ਖਾਣੀ ਚਾਹੀਦੀ ਆ। ਇਹ ਕੁਦਰਤ ਦੀ ਜਿਹੜੀ ਆ ਬਹੁਤ ਵੱਡੀ ਦੇਣ ਹੁੰਦੀ ਆ ਕਿ ਸਾਨੂੰ ਇਹੋ ਜਿਹੀਆਂ ਚੀਜ਼ਾਂ ਕੁਦਰਤ ਨੇ ਦਿੱਤੀਆਂ ਆ। ਇੱਕ ਕੜਾਹੀ ਦੇ ਵਿੱਚ ਅਸੀਂ 1 ਕੱਪ ਪਾਣੀ ਪਾ ਲਿਆ ਆ। ਜਿਹੜੇ ਅਸੀਂ ਅੰਬ ਕੱਟੇ ਸੀਗੇ, ਉਹ ਅਸੀਂ ਇਸ ਤਰ੍ਹਾਂ ਬਰੀਕ ਕਰਕੇ ਪਾਣੇ ਆ। ਵੈਸੇ ਤੁਸੀਂ ਉਸ ਤਰ੍ਹਾਂ ਵੀ ਪਾ ਸਕਦੇ ਆ, ਇੱਦਾਂ ਜ਼ਰਾ ਜਲਦੀ ਹੋ ਜਾਣਗੇ ਇਹ ਅੰਬ। ਇੱਦਾਂ ਅਸੀਂ ਇਹਦੇ ਵਿੱਚ ਸ਼ਿਫਟ ਕਰ ਦੇਣੇ ਆ।
ਥੋੜ੍ਹਾ ਜਿਹਾ ਅਸੀਂ ਪਾਣੀ ਹੋਰ ਪਾ ਲਾਂਗੇ ਤਾਂ ਕਿ ਥੋੜ੍ਹਾ ਜਿਹਾ ਡੁੱਬ ਜਾਣ ਅੰਬ ਕੱਟੇ ਹੋਏ ਜਿਹੜੇ ਆ। ਹੁਣ ਅਸੀਂ ਢੱਕ ਕੇ ਇਹਨੂੰ ਜਦੋਂ ਇਹ ਸੌਫਟ ਹੋ ਜਾਣ, ਉਦੋਂ ਤੱਕ ਅਸੀਂ ਇਹਨੂੰ ਪਕਾਵਾਂਗੇ। ਹਾਂਜੀ, ਦੇਖੋ ਇਸ ਤਰੀਕੇ ਦੇ ਨਾਲ ਇਹ ਪੱਕ ਰਿਹਾ ਆ। ਜਦੋਂ ਤੱਕ ਸੌਫਟ ਹੋ ਜਾਣ ਤੇ ਅਸੀਂ ਇਹਨੂੰ ਪਕਾਉਣਾ ਆ। ਤੁਸੀਂ ਵੱਡੇ ਅੰਬ ਜਿਹੜੇ ਆ ਛਿਲਕ ਸਮੇਤ ਵੀ ਉਬਾਲ ਸਕਦੇ ਆ। ਮੈਂ ਥੋੜ੍ਹਾ ਜਲਦੀ ਹੋ ਜਾਵੇ, ਇਸ ਕਰਕੇ ਮੈਂ ਇਹਨਾਂ ਨੂੰ ਪਹਿਲਾਂ ਛਿੱਲ ਕੇ, ਕੱਟ ਕੇ ਫਿਰ ਉਬਾਲਿਆ। ਇਸ ਤਰ੍ਹਾਂ ਬਹੁਤ ਜਲਦੀ ਹੋ ਜਾਣਗੇ ਇਹ। ਤੁਸੀਂ ਜਿੱਦਾਂ ਵੀ ਕਰਨੀ ਚਾਹੋ ਕਰ ਸਕਦੇ ਆ। ਹਾਂਜੀ, ਦੇਖਦੇ ਆਪਾਂ, ਚੈੱਕ ਕਰ ਲੈਂਦੇ ਆ। ਬਿਲਕੁਲ ਹੋ ਚੁੱਕਾ ਆ। ਇਹਨੂੰ ਅਸੀਂ ਨੀਚੇ ਉਤਾਰ ਲਾਂਗੇ ਹੁਣ। ਹਾਂਜੀ, ਗ੍ਰਾਈਂਡਿੰਗ ਜੱਗ 'ਚ ਅਸੀਂ ਸ਼ਿਫਟ ਕਰ ਲਿਆ। ਪੂਤਨੇ ਦੀਆਂ ਪੱਤੀਆਂ ਵੀ ਅਸੀਂ ਇਹਦੇ ਵਿੱਚ ਪਾ ਲਾਂਗੇ। ਪੂਤਨੇ ਦੀਆਂ ਪੱਤੀਆਂ ਤੁਸੀਂ ਹੋਰ ਵੀ ਜ਼ਿਆਦਾ ਪਾ ਸਕਦੇ, ਮੈਂ ਇੰਨੀ ਪਸੰਦ ਕਰੂੰਗੀ। 1 ਚਮਚ ਦੇ ਕਰੀਬ ਮੈਂ ਕਾਲਾ ਨਮਕ ਪਾ ਲਿਆ। ਇਹ ਨਮਕ ਵਗੈਰਾ ਜਿਹੜੇ ਹੁੰਦੇ ਆ, ਗਰਮੀਆਂ ਦੇ ਵਿੱਚ ਪਸੀਨੇ ਦੇ ਨਾਲ ਜਿਹੜੇ ਨਮਕ ਹੈ ਉਹਨਾਂ ਦੀ ਘਾਟ ਹੋ ਜਾਂਦੀ ਹੈ। ਇਸ ਕਰਕੇ ਨਮਕ ਜਿਹੜਾ ਆ ਕਾਲਾ ਮੈਂ ਪਾਇਆ ਆ, ਦੂਜਾ ਵੀ ਪਾਉਂਗੀ ਬਾਅਦ ਚੋਂ। ਚੀਨੀ ਮੈਂ ਪਾ ਲਈ ਆ ਹਾਫ ਕੱਪ। ਟੇਸਟ ਦੇ ਅਕੋਰਡਿੰਗਲੀ ਤੁਸੀਂ ਚੀਨੀ ਨੂੰ ਵੱਧ ਘੱਟ ਕਰ ਸਕਦੇ ਆ। ਹਾਂਜੀ, ਦੇਖੋ ਇਸ ਤਰ੍ਹਾਂ ਦੀ ਸਮੂਥ ਪੇਸਟ ਜਿਹੜੀ ਆ ਬਣਨੀ ਚਾਹੀਦੀ ਹੈ। ਇਹ ਸਾਡਾ ਤਿਆਰ ਆ ਆਮ ਪੰਨਾ, ਪਰ ਅਸੀਂ ਇਹਨੂੰ ਥੋੜਾ ਲਿਕੁਇਡ ਹੋਰ ਬਣਾਵਾਂਗੇ ਪਾਣੀ ਪਾ ਕੇ। ਹਾਂਜੀ, ਦੇਖੋ ਆਮ ਪੰਨਾ ਸਾਡਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ ਹੈ। ਪੁਦੀਨੇ ਦੀ ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਔਰ ਪੁਦੀਨਾ ਠੰਡਾ ਹੁੰਦਾ, ਪੇਟ ਲਈ ਬਹੁਤ ਵਧੀਆ ਹੁੰਦਾ ਆ। ਹੁਣ ਅਸੀਂ ਇਹਦੇ ਵਿੱਚ ਨਮਕ ਮਿਕਸ ਕਰਾਂਗੇ। ਹਾਫ ਚਮਚ ਮੈਂ ਵਾਈਟ ਨਮਕ ਪਾਉਂਗੀ। ਗਰਮੀਆਂ ਦੇ ਵਿੱਚ ਜਿਹੜੇ ਨਮਕ ਹੈ ਉਹ ਸਾਨੂੰ ਵੱਧ ਤੋਂ ਵੱਧ ਖਾਣੇ ਚਾਹੀਦੇ ਆ, ਕਿਉਂਕਿ ਪਸੀਨੇ ਦੇ ਨਾਲ ਜਿਹੜਾ ਨਮਕ ਆ ਸਾਡੀ ਬਾਡੀ ਚੋਂ ਬਾਹਰ ਨਿਕਲਦਾ ਆ। ਦੇਖੋ ਹੁਣ ਅਸੀਂ ਨਮਕ ਪਾ ਲਿਆ ਆ। ਹਾਂਜੀ, ਅਸੀਂ ਜੀਰਾ ਪਾਊਡਰ ਪਾ ਲਾਂਗੇ। ਥੋੜਾ ਜਿਹਾ ਅਸੀਂ ਡੈਕੋਰੇਸ਼ਨ ਲਈ ਰੱਖ ਲਾਂਗੇ। ਨਿੰਬੂ ਰਸ, ਇਹਦੇ ਨਾਲ ਜਿਹੜਾ ਟੇਸਟ ਹੈ ਹੋਰ ਵੀ ਜ਼ਿਆਦਾ ਵਧੀਆ ਹੋ ਜਾਂਦਾ ਹੈ। ਦੇਖੋ ਬਹੁਤ ਵਧੀਆ ਜਿਹੜਾ ਆਮ ਪੰਨਾ ਬਣ ਕੇ ਤਿਆਰ ਹੋਇਆ ਆ। ਇਹਨੂੰ ਤੁਸੀਂ ਇੰਨਾ ਹੀ ਥਿਕ ਰਹਿਣ ਦੇਣਾ ਔਰ ਇੱਕ ਬੋਤਲ 'ਚ ਤੁਸੀਂ ਇਹਨੂੰ ਸਟੋਰ ਕਰ ਸਕਦੇ ਆ। ਤੁਸੀਂ ਵਿੱਚ ਗ੍ਰੀਨ ਕਲਰ ਪਾ ਸਕਦੇ ਆ। ਇਹਦੇ ਨਾਲ ਜਿਹੜਾ ਇਹਦਾ ਕਲਰ ਹੈ ਬਹੁਤ ਵਧੀਆ ਲੱਗਦਾ ਹੈ। ਹਾਂਜੀ, ਜਿਹੜੇ ਗਲਾਸ ਹੈ ਉਹਨਾਂ ਨੂੰ ਜੀਰਾ ਪਾਊਡਰ ਦੇ ਨਾਲ ਅਸੀਂ ਡੈਕੋਰੇਟ ਕਰ ਲਿਆ। ਹੁਣ ਅਸੀਂ ਆਮ ਪੰਨਾ ਜਿਹੜਾ ਤੁਹਾਨੂੰ ਬਣਾ ਕੇ ਦਿਖਾਵਾਂਗੇ। ਬਹੁਤ ਜ਼ਿਆਦਾ ਟੇਸਟੀ ਔਰ ਠੰਡਾ ਠੰਡਾ ਠੰਡਕ ਦੇਣ ਵਾਲਾ, ਲੂ ਤੋਂ ਬਚਾਉਣ ਵਾਲਾ ਜਿਹੜਾ ਆਮ ਪੰਨਾ ਜਿਹੜਾ ਆ ਤਿਆਰ ਹੋ ਚੁੱਕਾ ਆ। ਠੰਡਾ ਠੰਡਾ ਆਮ ਪੰਨਾ ਤਿਆਰ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਆਮ ਪੰਨਾ ਬਣਾਓ, ਲੂ ਤੋਂ ਬਚੇ ਰਹੋ, ਠੰਡੇ ਠੰਡੇ ਰਹੋ। Thank you.